ਸਤਿਨਾਮ ਸ੍ਰੀ ਵਾਹਿਗੁਰੂ। ਅੰਗ 467, ਸ਼ਲੋਕ ਮਹੱਲਾ ਪਹਿਲਾ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝੱਖਣਾ ਚਾਖ। ਮਹਾਰਾਜ ਕਹਿ ਰਹੇ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 467 ਤੇ, ਸ਼ਲੋਕ ਮਹੱਲਾ ਪਹਿਲਾ। ਇਹ ਜੋ ਰੂਹਾਨੀਅਤ ਦਾ ਸਫ਼ਰ ਹੈ, ਇਹਦੇ ਨਾਲ ਪੜ੍ਹਾਈ ਲਿਖਾਈ ਦਾ ਕੋਈ ਮਤਲਬ ਨਹੀਂ, ਇਹਦੇ ਅੰਦਰ ਭਗਤੀ ਦੀ ਲੋੜ ਪੈਂਦੀ ਹੈ। ਮਹਾਰਾਜ ਕਹਿੰਦੇ ਹਨ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਜਿੰਨਾ ਮਰਜ਼ੀ ਪੜ੍ਹੀ ਜਾਓ, ਗੱਡੀਆਂ ਲੱਦ ਲਓ ਪੜ੍ਹ ਪੜ੍ਹ ਕੇ, ਤੇ ਕੋਈ ਮਤਲਬ ਫਾਇਦਾ ਨਹੀਂ ਹੈ। ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਇੰਨਾ ਪੜ੍ਹ ਲਓ, ਇੰਨਾ ਪੜ੍ਹ ਲਓ, ਇੰਨੀਆਂ ਕਿਤਾਬਾਂ ਇਕੱਠੀਆਂ ਕਰ ਲਓ ਕਿ ਬੇੜੀ, ਦਰਿਆ ਦੇ ਅੰਦਰ ਜਿਹੜੀਆਂ ਬੇੜੀਆਂ ਚੱਲਦੀਆਂ, ਕਿਸ਼ਤੀਆਂ ਚੱਲਦੀਆਂ, ਵੀ ਉਹ ਭਰ ਜਾਣ। ਤੇ ਜੇ ਕਿਤੇ ਮਾੜਾ ਮੋਟਾ ਖੱਡਾ ਹੈ, ਟੋਆ ਹੈ, ਖੂਹ ਖਾਤਾ ਹੈ, ਖਾਤ ਖੂਹ ਖਾਤਾ, ਵੀ ਉਹ ਵੀ ਭਰਿਆ ਜਾ ਸਕੇ ਤੁਹਾਡੀਆਂ ਪੜ੍ਹੀਆਂ ਹੋਈਆਂ ਕਿਤਾਬਾਂ ਨਾਲ। ਲੇਕਿਨ ਕੋਈ ਮਤਲਬ ਨਹੀਂ, ਕਿਉਂਕਿ ਪੜ੍ਹ ਪੜ੍ਹਾਈ ਦਾ ਮਹਾਰਾਜ ਕਹਿੰਦੇ ਜੀ ਮਤਲਬ ਹੀ ਨਹੀਂ ਹੈ, ਇੱਥੇ ਸਿਰਫ ਭਗਤੀ ਦਾ ਮਜ਼ਮੂਨ ਹੈ। ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ। ਸਾਲਾਂ ਦੇ ਸਾਲ, ਬਰਸ ਬਰਸ ਮਤਲਬ ਸਾਲ, ਸਾਲਾਂ ਦੇ ਸਾਲ ਪੜ੍ਹੀ ਜਾਓ, ਮਾਸ ਦੇ ਮਾਸ, ਮਹੀਨੇ ਦੇ ਮਹੀਨੇ ਪੜ੍ਹੀ ਜਾਓ। 10 ਸਾਲ ਪੜ੍ਹ ਲਿਆ, 10 ਮਹੀਨੇ ਪੜ੍ਹ ਲਿਆ, ਜਿੰਨਾ ਮਰਜ਼ੀ ਪੜ੍ਹ ਲਿਆ, ਲੇਕਿਨ ਮਹਾਰਾਜ ਕਹਿੰਦੇ ਜੀ ਕੋਈ ਫਾਇਦਾ ਨਹੀਂ। ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ। ਜਿੰਨੀ ਵੀ ਆਰਜਾ ਹੈ ਤੁਹਾਡੀ ਹੈ, ਜੰਮਣ ਤੋਂ ਲੈ ਕੇ ਮਰਨ ਤੱਕ ਪੜ੍ਹੀ ਜਾਓ, ਪੜ੍ਹੀ ਜਾਓ। ਔਰ ਇਹ ਨਹੀਂ ਕਿ ਮਾੜਾ ਮੋਟਾ, ਹਰ ਸਾਹ ਦੇ ਨਾਲ ਪੜ੍ਹੋ। ਪੜ੍ਹੀਐ ਜੇਤੇ ਸਾਸ, ਹਰ ਸਾਹ ਦੇ ਨਾਲ ਪੜ੍ਹੋ, ਕੋਈ ਮਤਲਬ ਨਹੀਂ ਹੈ, ਕਿਉਂਕਿ ਭਗਤੀ ਦੀ ਲੋੜ ਪੈਣੀ ਹੈ। ਨਾਨਕ ਲੇਖੈ ਇੱਕ ਗੱਲ, ਸਿਰਫ ਇੱਕ ਗੱਲ ਕੋਈ ਸਮਝ ਆ ਜਾਵੇ ਵੀ ਕਿਸ ਤਰ੍ਹਾਂ ਭਗਤੀ ਕਰਨੀ ਹੈ, ਕੀ ਕਰਨੀ ਹੈ, ਤਾਂ ਠੀਕ, ਨਹੀਂ ਤਾਂ ਹੋਰ ਜਿੰਨਾ ਵੀ ਪੜ੍ਹਿਆ ਪੜ੍ਹਾਇਆ, ਜੋ ਵੀ ਕਰਿਆ, ਹੋਰ ਹਉਮੈ ਝੱਖਣਾ ਚਾਖ, ਇਹ ਝੱਖ ਮਾਰਨਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਹਨ ਵੀ ਭਗਤੀ ਕਰੋ, ਰੱਬ ਦਾ ਨਾਮ ਲਓ। ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।